ਚਿੰਨ੍ਹ ਦੇ ਕੇ ਸਾਨੂੰ ਅਣਖੀ ਕੌਮ ਵਾਲੇ, ਸਦਾ ਆਜ਼ਾਦ ਰਹਿਣੀ ਬਹਿਣੀ ਵਾਲੇ ਸੂਰਮੇ ਬਣਾ ਦਿੱਤਾ। ਸਿਹਰਾ ਸਜਾ ਕੇ ਕੇਸਾਂ ਤੇ ਦਸਤਾਰਾਂ ਦਾ ਸਿਰ ਤੇ, ਸੱਚੀ ਹੀਰਿਆਂ ਦਾ ਤਾਜ ਸਜਾ ਦਿੱਤਾ। ਬਖਸ਼ੇ ਪੰਜ ਕਕਾਰ ਸਾਨੂੰ, ਕੇਸ, ਕੜਾ, ਕੰਘਾ, ਕਿਰਪਾਨ ਤੇ ਕਛਹਿਰਾ ਉਹਨਾਂ ਨੂੰ ਨਾਮ ਦਿੱਤਾ। ਤਿਆਰ ਕੀਤੀ ਖੰਡੇ ਦੀ ਪਹੁਲ ਸਾਡੇ ਲਈ ਐਸੀ, ਚਿੜੀਆਂ ਬਾਜ਼ ਨਾਲ ਵੀ ਲੜਾ ਦਿੱਤੀਆਂ। ਅੰਮ੍ਰਿਤ ਪਾਨ ਕਰਾ ਕੇ ਪੰਜ ਪਿਆਰਿਆਂ ਨੂੰ, ਛਕਾ ਕੇ ਅੰਮ੍ਰਿਤ ਪੰਜਾਂ ਪਿਆਰਿਆਂ ਨੂੰ, ਫਿਰ ਛਕ ਕੇ ਅੰਮ੍ਰਿਤ ਪੰਜਾਂ ਪਿਆਰਿਆਂ ਤੋਂ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਅਖਵਾ ਦਿੱਤਾ। ਚਿੰਨ੍ਹ ਦੇ ਕੇ ਸਾਨੂੰ ਅਣਖੀ ਕੌਮ ਵਾਲੇ, ਸਦਾ ਆਜ਼ਾਦ ਰਹਿਣੀ ਬਹਿਣੀ ਦੇ ਮਾਲਕ ਬਣਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।